ਕੰਨ ਦੇਵੇ, ਬਾਣੀ ਮਿੱਠੀ ਆ ਬੇਹਿਸਾਬ ਤੇਰੀ, ਮਹਿਕ ਰਹੀ ਆ ਮਾਲੀਆ ਬਾਗ ਬਣ ਕੇ, ਲਾਈ ਹੋਈ ਹਰ ਸਿੱਖੀ ਦੀ ਦਾਤ ਤੇਰੀ। ਚਾਨਣ ਵੇਖ ਕੇ ਤੇਰੀਆਂ ਅੱਖੀਆਂ ਦਾ, ਸ਼ਾਮੀਂ ਭਰਦੇ ਨੇ ਚੰਦ ਸੂਰਜ ਆਫ਼ਤਾਬ ਤੇਰੀ। ਆਓ ਸਾਕੀ ਭੁੱਲੇ ਅੰਗੂਰੀਆਂ ਪੀਣ ਵਾਲੇ, ਬਈ ਪੀ ਕੇ ਪ੍ਰੇਮ ਦੀ ਘੁੱਟ ਸ਼ਰਾਬ ਤੇਰੀ। ਪੂਰੀ ਕਰ ਗਈ ਆਸ ਨਿਰਾਸਿਆਂ ਦੀ ਜਦੋਂ ਆਸਾ ਵਿੱਚ ਵੱਜੀ ਰਬਾਬ ਤੇਰੀ। ਧੰਨ ਗੁਰੂ ਗੁਰੂ ਨਾਨਕ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਆ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਸ ਨਿਰਮਲ ਪੰਥ ਦੀ ਸਾਜਨਾ ਸਤਿਗੁਰੂ ਗੁਰੂ ਨਾਨਕ ਸਾਹਿਬ ਗੁਰੂ ਮਹਾਰਾਜ ਨੇ ਕੀਤੀ। ਜਿੱਥੇ ਸਤਿਗੁਰ ਸੱਚੇ ਪਾਤਸ਼ਾਹ ਨੇ ਸੰਸਾਰ ਨੂੰ ਸੇਧਾਂ ਦੇਣ ਵਾਸਤੇ ਘਰ ਘਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਵੀ ਸੱਚਾ ਢੋਆ, ਗੋਰਖ ਕਲ ਵਿੱਚ ਪ੍ਰਗਟ ਹੋਆ। ਘਰ ਘਰ ਜਾ ਕੇ ਸੁੱਤਿਆਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਜਗਾਇਆ। ਇਨਸਾਨ ਨਾਲੋਂ ਇਨਸਾਨ ਨਫ਼ਰਤ ਕਰਦਾ, ਸਮਾਜ ਸੁਧਾਰ ਲਹਿਰ ਜਿਹੜੀ ਹੈ, ਉਹਦੇ ਤੇ ਵੱਧ ਤੋਂ ਵੱਧ ਪਹਿਰਾ ਧੰਨ ਗੁਰੂ ਨਾਨਕ ਸਾਹਿਬ ਨੇ ਦਿੱਤਾ। ਨਹੀਂ ਤਾਂ ਇਨਸਾਨ ਇਨਸਾਨ ਦੇ ਨਾਲੋਂ ਇੱਕ ਦੂਆ ਚੰਗਾ ਨਹੀਂ ਸੀ ਮੰਨਦੇ, ਵਿਤਕਰੇ ਸੀ ਸਾਡੇ ਅੰਦਰ, ਸਮਾਜ ਅੰਦਰ। ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗੈਣ ਬੈਠੇ ਸੁੱਤੇ। ਸਤਿਗੁਰ ਸੱਚੇ ਪਾਤਸ਼ਾਹ ਨੇ ਸੋਝੀ ਬਖਸ਼ਿਸ਼ ਕੀਤੀ ਤੇ ਸਾਡੇ ਤੇ ਵੱਡਾ ਪਰਉਪਕਾਰ ਕੀਤਾ। ਇਹ ਇਲਾਹੀ ਬਾਣੀ, ਦਰਗਾਹੀ ਬਾਣੀ, ਰੱਬੀ ਬਾਣੀ, ਸੁਲਤਾਨਪੁਰ ਲੋਧੀ ਦੀ ਧਰਤੀ ਵੇਈਂ ਨਦੀ ਚ ਮਾਰ ਕੇ ਟੁੱਬੀ, ਉਸ ਧਰਤੀ ਦੇ ਦੇਸ਼ ਅੰਦਰ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹ ਸੱਚਖੰਡ ਤੋਂ ਬਾਣੀ ਲੈਣ ਗਏ। ਅਰਸ਼ਾਂ ਦੀ ਬਾਣੀ ਜਾ ਕੇ ਫਰਸ਼ਾਂ ਤੇ ਬਿਰਾਜਮਾਨ ਮੇਰੇ ਸਤਿਗੁਰ ਸਾਹਿਬ ਨੇ ਕੀਤੀ। ਜਦੋਂ ਦਰਵਾਜ਼ਾ ਖੜਕਾਇਆ, ਪੁੱਛਿਆ ਕੌਣ? ਆਖਿਆ ਮੈਂ ਨਾਨਕ। ਆਖਿਆ ਮੈਂ ਬੋਲਦੀ ਹੈ? ਕਹਿੰਦਾ ਨਹੀਂ ਜੀ, ਇਹ ਮੇਰੀ ਬੋਲੀ ਹੈ, ਮੈਂ ਆਪਣੀ ਪਛਾਣ ਮਾਤਰ ਬੋਲਦਾ, ਮੈਨੂੰ ਦਾਸ ਤੁਹਾਡੇ ਘਰ ਦਾ ਢਾਡੀ ਹਾਂ, ਬਾਣੀ ਲੈਣ ਵਾਸਤੇ ਆਏ। ਢਾਡੀ ਸ਼ਬਦ ਦੀ ਇੱਕ ਵਾਰੀ ਨਹੀਂ, ਬਹੁਤ ਸਾਰੇ ਵਾਰੀ ਆਪਾਂ ਜਦ ਬਾਣੀ ਦਾ ਮੁਤਾਲਿਆ ਕਰਦੇ ਹਾਂ, ਮਹਾਰਾਜ ਜੀ ਸਾਹਿਬਾਂ ਨੇ ਵਰਤੋਂ ਕੀਤੀ ਹੈ ਢਾਡੀ ਸ਼ਬਦ ਦੀ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਾਣੀ ਪੜ੍ਹਿਆ, ਬਾਣੀ ਦਾ ਮੁਤਾਲਿਆ ਕਰਿਆ, ਪਤਾ ਲੱਗਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਨਾਨਕ, ਕਿਸ ਕਾਰਜ ਲਈ ਪਹੁੰਚੇ ਹੋ? ਆਖਿਆ ਮਹਾਰਾਜ, ਮੈਨੂੰ ਕੋਈ ਇਲਾਹੀ ਰਾਮ, ਇਲਾਹੀ ਕਲਾਮ, ਕੋਈ ਦਰਗਾਹੀ ਰੱਬੀ ਐਸਾ ਨੂਰ ਬਖਸ਼ਿਸ਼ ਕਰੋ, ਐਸਾ ਕਲਾਮ ਬਖਸ਼ਿਸ਼ ਕਰੋ ਜਿਹਦੇ ਨਾਲ ਮੈਂ ਸੰਸਾਰ ਦਾ ਭਲਾ ਕਰ ਸਕਾਂ। ਮਹਾਰਾਜ ਕਹਿੰਦੇ ਢਾਡੀ ਹੈ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਾਂ। ਕਹਿੰਦੇ ਢਾਡੀ ਹੈ, ਫਿਰ ਗਾ ਕੇ ਸੁਣਾ। ਸਤਿਗੁਰ ਸੱਚੇ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਸ਼ੁਰੂ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਸਤਿਗੁਰ ਸੱਚੇ ਪਾਤਸ਼ਾਹ ਤੈਨੂੰ ਕੌਣ ਨਹੀਂ ਗਾਵਣ ਤੁਮਨੋ ਪੌਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦੁਆਰੇ, ਗਾਵਣ ਤੁਮਨੋ ਸਿੱਧ ਸਮਾਧੀ ਅੰਦਰ, ਗਾਵਣ ਤੁਮਨੋ ਸਾਧ ਵਿਚਾਰੇ। ਸਤਿਗੁਰ ਸੱਚੇ ਪਾਤਸ਼ਾਹ, ਤੁਹਾਨੂੰ ਦੁਨੀਆ ਹੀ ਗਾਉਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਮੋੜ ਕੇ ਜਵਾਬ ਦਿੱਤਾ, ਇੱਥੇ ਉਪਨਿਸ਼ਦਾਂ, ਕੁਰਾਨ, ਗੀਤਾ, ਅੰਜੀਲ, ਗਰਭ ਗੀਤਾ ਤੇ ਬਹੁਤ ਸਾਰਾ ਧਾਰਮਿਕ ਲਿਟਰੇਚਰ, ਚਾਰ ਵੇਦ ਜਿਹੜੇ ਆ ਉਹ ਸੰਸਾਰ ਦੇ ਨੇ। ਸਤਿਗੁਰ ਸੱਚੇ ਪਾਤਸ਼ਾਹ, ਵੇਦ ਤਾਂ ਹੈ, ਉਪਨਿਸ਼ਦਾਂ ਹੈ, ਅੰਜੀਲ ਹੈ, ਬਾਈਬਲ ਹੈ, ਕੁਰਾਨ ਹੈ, ਪਰ ਧਰਮ ਦੇ ਠੇਕੇਦਾਰਾਂ ਨੇ ਕਬਜ਼ਾ ਕਰ ਲਿਆ। ਹਿੰਦੂ ਵੀਰ ਕਹਿੰਦੇ ਇਹ ਗੀਤਾ ਸਾਡੀ ਹੈ, ਕੁਰਾਨ ਵਾਲੇ ਕਹਿੰਦੇ ਸਾਡਾ ਕੁਰਾਨ ਹੈ, ਕਿਸੇ ਹੋਰ ਨੂੰ ਅਧਿਕਾਰ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ, ਇਹੋ ਜਿਹੇ ਵਖਰੇਵੇਂ ਜਿਹੜੇ ਹੈ ਇਹੋ ਸੰਸਾਰ ਅੰਦਰ ਇਹਨਾਂ ਲੋਕਾਂ ਨੇ ਪਾਏ ਹੋਏ ਨੇ। ਚਾਰ ਵੇਦ ਜਿਹੜੇ ਸਤਿਗੁਰ ਸੱਚੇ ਪਾਤਸ਼ਾਹ, ਉਹ ਖਾਸ ਕਰਕੇ ਜਿਹੜੇ ਗਰੀਬ ਲੋਕ ਨੇ, ਮਜ਼ਲੂਮ ਨੇ, ਉਹਨਾਂ ਨੂੰ ਪੜ੍ਹਨ ਨਹੀਂ ਦਿੱਤੇ ਜਾਂਦੇ ਤੇ ਉਹਨਾਂ ਨੂੰ ਗਿਆਨ ਨਹੀਂ ਦਿੱਤਾ ਜਾਂਦਾ। ਸਤਿਗੁਰ ਸੱਚੇ ਪਾਤਸ਼ਾਹ, ਇਹੋ ਜਿਹਾ ਸੰਸਾਰ ਦਾ ਹਾਲ ਹੈ। ਇਸ ਕਰਕੇ ਮੈਨੂੰ ਕੋਈ ਐਸੀ ਬਾਣੀ ਬਖਸ਼ਿਸ਼ ਕਰੋ ਜਿਹਨੂੰ ਹਰ ਮੱਥਾ ਟੇਕੇ, ਜੋ ਹਰ ਦੇ ਕਾਜ ਸਵਾਰੇ। ਤਾਂ ਇਲਾਹੀ ਬਾਣੀ, ਰੱਬੀ ਬਾਣੀ, ਦਰਗਾਹੀ ਬਾਣੀ। ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ, ਨਾਨਕ, ਜਿਹੜਾ ਕੁਛ ਤੂੰ ਮੂੰਹ ਤੇ ਬੋਲੇਗਾ, ਉਹ ਬਾਣੀ ਦਾ ਰੂਪ ਧਾਰਨ ਕਰ ਜਾਊਗਾ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਜਪਜੀ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਨੇ ਕਿੱਥੇ ਪੂਰਾ ਕੀਤਾ? ਜਦੋਂ ਸੁਮੇਰ ਪਰਬਤ ਤੇ ਗੋਰਖਨਾਥ ਦੇ ਨਾਲ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਗੋਸ਼ਟ ਕੀਤਾ ਤੇ ਉੱਥੇ ਸਾਰਾ ਜਿਹੜਾ ਜਪਜੀ ਸਾਹਿਬ ਨੂੰ ਸੰਪੂਰਨ ਕੀਤਾ। ਜਿਹੜੀ ਲਿਖੀ ਬਾਣੀ ਉਹ ਪਿੱਛੇ ਕਰ ਦਿੱਤੀ ਬਾਕੀ ਦੀ, ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਪਜੀ ਸਾਹਿਬ ਜੀ ਨੂੰ ਪਹਿਲਾਂ ਤਰਜੀਹ ਦਿੱਤੀ। ਇਹ ਇਲਾਹੀ ਬਾਣੀ ਪੜ੍ਹਿਆ, ਇਲਾਹੀ ਬਾਣੀ ਸੁਣਿਆ, ਇਲਾਹੀ ਬਾਣੀ ਗਾਇਆ, ਸਾਡਾ ਜ਼ਿੰਦਗੀ ਜਿਹੜੀ ਉਹ ਸੌਰ ਜਾਂਦੀ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦੀ ਗੱਲ ਆਓ ਆਪ ਦੇ ਨਾਲ ਢਾਡੀ ਜਥਾ ਕਰ ਲਿਆ। ਬਹਾਦਰ ਸਿੰਘ ਜੀ ਸ਼ੌਕੀ ਥਾਪਾ, ਆਲਮਵੀਰ ਸਿੰਘ ਜੀ ਐਮਏ, ਜੋ ਟੀਚਰ ਨੇ, ਮੇਰੇ ਸ਼ਾਗਿਰਦ ਨੇ, ਤੇ ਨਾਲ ਮਨਜੀਤ ਸਿੰਘ ਜੀ ਬਾਸ, ਦਾਸ ਕਮਲਜੀਤ ਸਿੰਘ ਕਮਲ ਦਾ ਢਾਡੀ ਜਥਾ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦੀ ਸਿਫਤ, ਬਾਣੀ ਦੀ ਗੱਲ ਆਪ ਦੇ ਨਾਲ ਹੈ ਇੰਦ ਸਾਡੀ।
ਉਹਦੇ ਰਾਹ ਸਵਰਗ ਦੇ ਫੁੱਲ ਜਾਂਦੇ।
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 ਜਿਹੜਾ ਰਾਹ ਵੀ, ਜਿਹੜਾ ਰਾਹ ਗੁਰਬਾਣੀ ਦੇ
ਲੰਘਦਾ ਏ।
ਪੱਥਰ ਦਿਲਾਂ ਨੂੰ ਢਾਲਦੀ ਮੋਮ ਵਾਂਗੂ।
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 ਐਸਾ ਰੰਗ ਬਈ,
ਐਸਾ ਰੰਗ ਗੁਰਬਾਣੀ ਦੇ ਰੰਗਦਾ ਏ।
ਬਾਣੀ ਤਨ ਧੋਵੇ, ਬਾਣੀ ਮਨ ਧੋਵੇ।
ਤਨ ਧੋਵੇ, ਬਾਣੀ ਮਨ ਧੋਵੇ।
ਬਾਣੀ ਤਨ ਧੋਵੇ, ਬਾਣੀ ਮਨ ਧੋਵੇ।
ਬਾਣੀ ਤਨ ਧੋਵੇ, ਬਾਣੀ ਮਨ ਧੋਵੇ।
ਬਾਣੀ ਨੀਰ ਬਈ, ਬਾਣੀ ਨੀਰ ਅਰਸ਼ੀ ਸੁੱਚੇ ਜੰਗਦਾ ਏ।
ਰੱਤੇ ਸੰਤ ਗੁਰਬਾਣੀ ਦੇ, ਰੱਤੇ ਸੰਤ ਗੁਰਬਾਣੀ ਦੇ ਮਸਤ ਫਿਰਦੇ।
ਰੱਤੇ ਸੰਤ ਗੁਰਬਾਣੀ ਦੇ ਮਸਤ ਫਿਰਦੇ।
ਰੱਤੇ ਸੰਤ ਗੁਰਬਾਣੀ ਦੇ ਮਸਤ ਫਿਰਦੇ।
ਨਸ਼ਾ ਕਿਉਂ ਬਈ
ਨਸ਼ਾ ਕਿਉਂ ਪੀਤਾ ਗਾੜ੍ਹੀ ਭੰਗ ਦਾ ਏ। ਨਸ਼ਾ ਕਿਉਂ ਪੀਤਾ ਗਾੜ੍ਹੀ ਭੰਗ ਦਾ ਏ।
ਪਾਣੀ ਜੱਗ ਦੀ ਕਰੇ ਪ੍ਰਤਪਾਲ ਚੀਮਾ।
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 ਜਿਹੜਾ ਕਰਕੇ, ਜਿਹੜਾ ਕਰ
ਅਰਦਾਸ ਮੰਗ ਮੰਗਦਾ ਏ। ਜਿਹੜਾ ਕਰ ਅਰਦਾਸ ਮੰਗ ਮੰਗਦਾ ਏ।
ਬਹੁਤ ਸਾਰਾ ਮਾਣ, ਬਹੁਤ ਸਾਰਾ ਸਤਿਕਾਰ।